ਅੱਜ ਜਿਹੜੀ ਅਸੀਂ ਰੈਲੀ ਕਰ ਰਹੇ ਹਾਂ, ਇਹ ਦਿਨੇਸ਼ ਬੱਬੂ ਜੀ ਸਾਡੇ ਇੱਥੋਂ ਦੇ ਕੈਂਡੀਡੇਟ ਨੇ, ਬਹੁਤ ਸੂਝਵਾਨ, ਇਮਾਨਦਾਰ ਔਰ ਨਿਸ਼ਠਾਵਾਨ ਕਾਰਜਕਰਤਾ ਨੇ। ਸਾਡੀ ਇਹ ਡਿਮਾਂਡ ਰਹੀ ਆ ਸੈਂਟਰ ਤੋਂ ਕਿ ਇੱਥੇ ਹਮੇਸ਼ਾ ਹੀ ਕਦੀ ਪ੍ਰਾਣ ਲਾਲ ਲੇਖੀ ਜਿੱਤ ਗਿਆ, ਕਦੀ ਜਗਦੱਤ ਸ਼ਰਮਾ ਜਿੱਤ ਗਿਆ, ਚਲੋ ਵਿਨੋਦ ਖੰਨਾ ਜੀ ਆਏ, ਇਹਨਾਂ ਨੇ ਵੀ ਬਹੁਤ ਕੰਮ ਕੀਤਾ। ਮਤਲਬ ਸੈਲੀਬ੍ਰਿਟੀ ਆਉਂਦੇ ਰਹੇ ਆ ਬਾਹਰੋਂ, ਮੁੜ ਕੇ ਸਾਨੂੰ ਲੱਭਦੇ ਨਹੀਂ ਰਹੇ। ਇਸ ਵਾਰੀ ਸਾਡੇ ਪੂਰੇ ਇਲਾਕੇ ਦੀ ਇਹ ਡਿਮਾਂਡ ਸੀਗੀ ਕਿ ਇਸ ਵਾਰੀ ਸਾਡੇ ਕਾਰਜਕਰਤਾ ਜਿਹੜਾ ਵਾ ਉਹ ਲੋਕਲ ਹੋਣਾ ਚਾਹੀਦਾ ਵਾ, ਜਿਹਨੂੰ ਅਸੀਂ ਜਾ ਕੇ ਆਪਣੀਆਂ ਸਮੱਸਿਆਵਾਂ ਦੱਸ ਸਕੀਏ, ਜਿਹਦੇ ਕੋਲ ਅਸੀਂ ਬੈਠ ਸਕੀਏ, ਜਿਹੜਾ ਸਾਡੀਆਂ ਭਾਵਨਾਵਾਂ ਨੂੰ ਸਮਝਦਾ ਹੋਏ। ਔਰ ਪਾਰਟੀ ਨੇ ਬੜਾ ਹੀ ਨਿਸ਼ਠਾਵਾਨ ਕਾਰਜਕਰਤਾ ਦਿਨੇਸ਼ ਬੱਬੂ ਜੀ ਦਿੱਤੇ ਆ ਔਰ ਤਿੰਨ ਵਾਰੀ ਇਹ ਐਮਐਲਏ ਰਹੇ ਨੇ ਲਗਾਤਾਰ ਔਰ ਚੀਫ ਪਾਰਲੀਮੈਂਟ ਸੈਕਟਰੀ ਰਹੇ ਨੇ ਔਰ ਇਹਦੇ ਨਾਲ ਨਾਲ ਇਹ ਡਿਪਟੀ ਸਪੀਕਰ ਦਾ ਵੀ ਇਹਨਾਂ ਕੋਲੋਂ ਜ਼ਿੰਮੇਵਾਰੀ ਰਹੀ ਆ। ਔਰ ਬੜੀ ਬਖੂਬੀ ਦੇ ਨਾਲ ਇਹਨਾਂ ਨੇ ਔਰ ਬੜੀ ਵੱਡੀ ਲੀਡ ਲੈ ਕੇ ਜਿੱਤਦੇ ਰਹੇ ਆ। ਹਰ ਜ਼ਿਲ੍ਹੇ ਦੇ ਅੰਦਰ ਇੱਕ ਇੱਕ ਕਾਰਜਕਰਤਾ ਉਹਨਾਂ ਨੂੰ ਜਾਣਦਾ ਵਾ, ਕਿਉਂਕਿ ਕਾਫੀ ਦੇਰ ਤੋਂ ਜਵਾਨੀ ਦੇ ਟਾਈਮ ਦੇ ਉੱਤੇ ਹੀ ਉਹਨਾਂ ਨੇ ਯੁਵਾ ਮੋਰਚੇ ਤੋਂ ਲੈ ਕੇ, ਮੰਡਲ ਪ੍ਰਧਾਨ ਤੋਂ ਲੈ ਕੇ ਉਹਨਾਂ ਨੇ ਕੰਮ ਕਰਦੇ ਆ। ਅੱਜ ਉਹ ਇਹ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੇ ਆਏ ਨੇ ਔਰ ਇਹੋ ਜਿਹੇ ਬੰਦੇ ਨੇ ਕਿ ਜਿਹੜੇ ਸਵੇਰੇ 4 ਵਜੇ ਉੱਠ ਕੇ ਤਿਆਰ ਹੋ ਕੇ 6 ਵਜੇ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਿੰਦੇ ਨੇ। ਔਰ ਜੇ ਕੋਈ ਨੇ ਗੱਲ ਕੀਤੀ, ਫੋਨ ਆਇਆ, ਅਗਰ ਉੱਥੇ ਨਹੀਂ ਮੌਕਾ ਮਿਲਿਆ ਗੱਲ ਕਰਨ ਦਾ ਤਾਂ ਬੈਕ ਕਾਲ ਜਾਂਦੀ ਆ। ਇਹ ਪੂਰੇ ਜ਼ਿਲ੍ਹੇ ਦੇ ਅੰਦਰ ਇਹ ਗੱਲ ਦੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਚਰਚਾ ਵਾ ਕਿ ਸਾਡੇ ਵਿੱਚੋਂ ਹੀ ਆ ਬੱਬੂ ਜੀ, ਐਉਂ ਆ ਵੀ ਜਿਵੇਂ ਅਸੀਂ ਖਲੋ ਗਏ ਆ, ਇੱਦਾਂ ਲੋਕ ਸਮਝਦੇ ਨੇ। ਔਰ ਨਰਿੰਦਰ ਮੋਦੀ ਜੀ ਜਿਹੜੇ ਆ ਉਹ ਬਹੁਤ ਵੱਡਾ ਕੰਮ ਕਰਦੇ ਨੇ, ਜਿਵੇਂ ਰਾਮ ਮੰਦਿਰ ਬਣਾਇਆ, 370 ਤੋੜੀ, ਜਿਵੇਂ ਕਿਸਾਨੀ ਅੰਦੋਲਨ ਦੇ ਅੰਦਰ ਜਿਹੜੀਆਂ ਜਾਇਜ਼ ਮੰਗਾਂ ਸੀਗੀਆਂ ਉਹਨਾਂ ਨੇ ਮੰਗੀਆਂ, ਮੰਨੀਆਂ। ਅੱਜ ਅਸੀਂ ਜ਼ਿਮੀਂਦਾਰ ਜਾਂਦਾ ਸੀਗਾ ਆੜ੍ਹਤੀਏ ਕੋਲ, ਆੜ੍ਹਤੀਏ ਨੂੰ ਪੈਸੇ ਨਹੀਂ ਮਿਲਦੇ, ਉਹ ਅੱਗੇ ਕੀ ਦਿੰਦਾ ਸੀਗਾ, 10-10, 20-20 ਹਜ਼ਾਰ ਕਰਕੇ ਮਿਲਦੇ। ਅੱਜ ਪੂਰੇ ਦੇ ਪੂਰੇ ਪੈਸੇ 72 ਘੰਟੇ ਦੇ ਅੰਦਰ ਜ਼ਿਮੀਂਦਾਰ ਦੇ ਖਾਤੇ 'ਚ ਪੈਂਦੇ ਆ।
ਰਿਆੜ ਸਾਹਿਬ, ਤੁਸੀਂ ਕਿਸਾਨੀ ਦੇ ਨਾਲ ਵੀ ਰਹੇ ਹੋ, ਕਾਫੀ ਕਿਸਾਨੀ ਦੇ ਮੁੱਦੇ ਤੋਂ ਵੀ ਰਹੇ ਹੋ। ਕਿਸਾਨ ਜਿਹੜੇ ਵਿਰੋਧ ਕਰ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਵਿਰੋਧ ਕਿਸ ਤਰੀਕੇ ਦਾ ਲਾਜ਼ਮੀ ਆ ਕਿ ਕਿਹੜੀਆਂ ਮੰਗਾਂ ਸੀ ਉਹਨਾਂ ਨੇ ਜਿਹੜੀ ਜਾਇਜ਼ ਜਿਹੜੀ ਤੁਹਾਡੇ ਕੋਲ ਮੰਨੀਆਂ ਨਹੀਂ ਗਈਆਂ?
ਜਿਹੜੀਆਂ ਮੰਗਾਂ ਜਾਇਜ਼ ਸੀ ਨਾ ਐਮਐਸਪੀ ਦੀ, ਉਹ ਤਾਂ ਆਲਰੇਡੀ ਮਿਲ ਰਹੀ ਆ।
ਐਮਐਸਪੀ ਜਿਹੜੀ ਆ ਤਿੰਨ ਚਾਰ ਫਸਲਾਂ ਦੇ ਉੱਤੇ ਜਿਹੜੀ ਆਲਰੇਡੀ ਮਿਲਦੀ ਆ, ਇੱਕ ਦੋ ਫਸਲਾਂ ਦੀ ਹੋਰ ਵੀ ਹੋ ਸਕਦੀ ਆ, ਅਗਰ ਕੋਈ ਵਿਚਾਰ ਕਰੇ, ਗੱਲਬਾਤ ਕਰੇ। ਤੇ ਫਿਰ ਜੇ ਕੋਈ ਬੰਦਾ ਇਹ ਇਸ ਮਨ ਕੇ ਬਣਾ ਕੇ ਆਵੇ ਕਿ ਮੈਂ ਮੰਨਣਾ ਹੀ ਨਹੀਂ, ਤੇ ਫਿਰ ਉਹਦਾ ਹੱਲ ਕੱਢਣਾ ਬਹੁਤ ਔਖਾ ਵਾ।
ਹੁਣ ਤੁਹਾਡੀ ਪਾਰਟੀ ਦੇ ਜਿਹੜੇ ਵੱਡੇ ਆਗੂ ਕਹਿ ਸਕਦੇ ਆ ਕਿ ਪਿਛਲੇ ਦਿਨਾਂ 'ਚ ਮੰਗ ਵੀ ਕੀਤੀ ਜਾ ਰਹੀ ਸੀ ਕਿ ਸਲਾਰੀਆ ਵੱਲੋਂ ਵੀ ਪਾਰਟੀ ਛੱਡਣ ਦਾ ਕੀ ਕਾਰਨ ਸੀਗਾ?
ਦੇਖੋ, ਸਲਾਰੀਆ ਜੀ ਦੇ ਆਪਣੀਆਂ ਕੋਈ ਹੋਣਗੀਆਂ ਮਨੋਂ, ਮਤਲਬ ਕਿ ਔਰ ਉਹ ਵੇਖੋ, ਪਾਰਟੀ ਨੇ ਉਹਨਾਂ ਨੂੰ ਵੀ ਟਿਕਟ ਦਿੱਤੀ ਸੀਗੀ, ਉਦੋਂ ਨਹੀਂ ਜਿੱਤ ਪਾਏ। ਔਰ ਪਾਰਟੀ ਹਰ ਵਾਰੀ ਕਾਰਜਕਰਤਾ ਨੂੰ ਬਦਲਦੀ, ਕਿਉਂਕਿ ਉਹ ਆਮ ਜ਼ਿਆਦਾ ਇੱਥੇ ਨਹੀਂ ਰਹਿ ਸਕਦੇ, ਕਿਉਂਕਿ ਉਹਨਾਂ ਦੇ ਕਾਰੋਬਾਰ ਨੇ ਬਾਹਰ। ਫਿਰ ਗੱਲ ਉਹੀ ਆ ਜਾਂਦੀ ਹੈ ਕਿ ਬਾਹਰੋਂ ਆਏ ਨੇ, ਚਾਹੇ ਉਹਨਾਂ ਦੇ ਪਿੰਡ ਇੱਥੇ ਹੀ ਆ, ਪਰ ਜ਼ਿਆਦਾਤਰ ਉਹ ਜਿਹੜੇ ਆ ਬੰਬੇ ਜਾਂ ਬਾਹਰ ਹੀ ਰਹਿੰਦੇ ਨੇ, ਇੱਥੇ ਘੱਟ ਰਹਿੰਦੇ ਨੇ। ਤੇ ਕਾਰਜਕਰਤਾ ਦੀ ਜਿਹੜੀ ਆ ਡਿਮਾਂਡ ਦੇ ਉੱਤੇ ਪਾਰਟੀ ਨੇ ਟਿਕਟ ਦਿੱਤੀ ਆ, ਪਰ ਉਹਨਾਂ ਨੂੰ ਇਹ ਕੰਮ ਕਰ ਲੈਣਾ ਚਾਹੀਦਾ ਨਾਲ, ਕਿਉਂਕਿ ਪਾਰਟੀ ਦੇ ਨਾਲ ਕਾਫੀ ਦੇਰ ਤੋਂ ਜੁੜੇ ਸੀਗੇ। ਮਨ ਦੁਖੀ ਵੀ ਹੁੰਦਾ ਜਦੋਂ ਕੋਈ ਇਹੋ ਜਿਹਾ ਕਾਰਜਕਰਤਾ ਜਾਂਦਾ ਵਾ।
ਅੱਜ ਤੁਹਾਡੀ ਮੀਟਿੰਗ ਦੇ ਵਿੱਚ ਵੀ ਲੋਕਾਂ ਦਾ ਕਾਫੀ ਵੱਡਾ ਇਕੱਠ ਜਿਹੜਾ ਆ ਦਿਖ ਰਿਹਾ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਡੇ ਤੇ ਸ਼ਹਿਰ ਦੇ ਅੰਦਰ ਜਿਹੜੇ ਮੋਸਟਲੀ ਵੋਟਰ ਨੇ, ਉਹ ਵਪਾਰੀ ਨੇ, ਔਰ ਵਪਾਰੀ ਜਿਹੜੇ ਆ ਨਾ, ਉਹ ਖੁੱਲ੍ਹ ਕੇ ਬੋਲ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਕਾਰੋਬਾਰ ਨੇ। ਅੱਜ ਕੱਲ੍ਹ ਜਿਹੜੀ ਰਾਜਨੀਤੀ ਆ, ਬੜੀ ਮਾੜੀ ਹੋ ਗਈ ਆ। ਉਸ ਕਰਕੇ ਜਦੋਂ ਵੋਟ ਪਾਣੀ ਆ, ਉਹ ਤੇ ਅੰਦਰ ਜਾ ਕੇ ਪਾਣੀ ਆ। ਇਹ ਵੋਟ ਜਿਹੜੀ ਆ ਨਰਿੰਦਰ ਮੋਦੀ ਜੀ ਨੂੰ ਰਾਮ ਮੰਦਿਰ ਕਰਕੇ ਮਿਲ ਰਹੀ ਆ, 370 ਕਰਕੇ ਤੋੜ ਰਹੀ ਆ, ਕਿਸਾਨਾਂ ਦੀ ਜਿਹੜੀ 6000 ਰੁਪਈਆ ਖਾਤੇ 'ਚ ਆਉਂਦਾ ਉਹਦਾ ਕਰਕੇ ਮਿਲ ਰਹੀ ਆ, ਐਗਰੀਕਲਚਰ ਇੰਪਲੀਮੈਂਟਸ ਦੇ ਉੱਤੇ ਐਗਰੀਕਲਚਰ ਸੁਸਾਇਟੀਆਂ ਬਣੀਆਂ, 80-80% ਲੈਸ ਦੇ ਉੱਤੇ ਵੀ ਉਹਨਾਂ ਨੂੰ ਐਗਰੀਕਲਚਰ ਇੰਪਲੀਮੈਂਟਸ ਮਿਲੇ ਨੇ। ਜਿਵੇਂ ਹੁਣ ਬੇਲਰ ਆ, ਉਹ 'ਤੇ 10 ਲੱਖ ਦੀ ਸਬਸਿਡੀ ਆ। ਇੱਦਾਂ ਬਹੁਤ ਜ਼ਿਆਦਾ ਐਗਰੀਕਲਚਰ ਇੰਪਲੀਮੈਂਟਸ ਆ ਜਿਨ੍ਹਾਂ ਦੀ ਜ਼ਰੂਰਤ ਆ ਕਿਸਾਨ ਨੂੰ, ਔਰ ਕਿਸਾਨ ਏਡੀ ਮਹਿੰਗੀ ਉਹ ਨਹੀਂ ਖਰੀਦ ਸਕਦਾ, ਔਰ ਕਾਫੀ ਉਹਨਾਂ ਨੂੰ ਲੈਸ ਮਿਲਦੀ ਆ, ਸਬਸਿਡੀ ਮਿਲਦੀ ਆ, ਇਹਦੇ ਤੇ ਖਾਦ ਤੇ ਮਿਲਦੀ ਆ, ਬੀਆਂ ਤੇ ਮਿਲਦੀ ਆ। ਔਰ ਉਹਦਾ ਕਰਕੇ ਮਤਲਬ ਜਿਹੜਾ ਵਾ ਉਹਨਾਂ ਦਾ ਮਨ ਵਾ ਵੀ ਮੈਂ ਕਿਸਾਨ ਨੂੰ ਇੱਕ ਵਾਰੀ ਚੁੱਕਾਂ, ਕਿਸਾਨ ਜਿਹੜਾ ਵਾ ਉਹ ਜਿਹੜਾ ਮਤਲਬ ਖੁਸ਼ਹਾਲ ਹੋਵੇ। ਔਰ ਪੰਜਾਬ ਤੇ ਹਰਿਆਣੇ ਦਾ ਕਿਸਾਨ ਤੇ ਆਲਰੇਡੀ ਬਹੁਤ ਇਹਦੇ ਵਿੱਚ ਅੱਗੇ ਆ।
ਜੀ, ਜਿਹੜਾ ਫਤਵਾ ਮਿਲ ਰਿਹਾ ਵਾ ਜੀ ਬੱਬੂ ਜੀ ਨੂੰ, ਕੀ ਕਹੋਗੇ ਇਸ ਬਾਰੇ?
ਮਿਲਣਾ ਜੀ, ਮੋਦੀ ਜੀ ਕਰਕੇ, ਰਾਮ ਮੰਦਿਰ ਕਰਕੇ, 370 ਦੀ ਧਾਰਾ 370 ਕਰਕੇ ਜਿੱਤ ਯਕੀਨੀ ਆ। ਬੱਬੂ ਜੀ ਇੱਕ ਸ਼ਰੀਫ ਆਦਮੀ ਨੇ, ਉਹਨਾਂ ਦੀ ਇੱਕ ਸਾਖ ਹੈ ਵੀ ਉਹ ਬਹੁਤ ਸ਼ਰੀਫ ਆਦਮੀ ਨੇ, ਤਿੰਨ ਵਾਰੀ ਐਮਐਲਏ ਜਿੱਤੇ ਹੋਏ ਆ, ਜਿੱਤ ਯਕੀਨੀ ਹੈ।
ਅੱਛਾ, ਵਿਰੋਧੀ ਪਾਰਟੀਆਂ ਕਹਿ ਰਹੀਆਂ ਵੀ ਬੱਬੂ ਜੀ ਦਾ ਜਿਹੜਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ, ਪਰ ਅੱਜ ਅਸੀਂ ਦੇਖਿਆ ਕੁਝ ਪਿੰਡਾਂ ਵਿੱਚ, ਤਿੱਬੜ ਪਿੰਡ 'ਚ ਗਏ ਆ, ਬੜਾ ਵੱਡਾ ਫਤਵਾ ਦਿੱਤਾ ਗਿਆ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਦੇਖਿਆ ਗਿਆ।
ਬਿਲਕੁਲ ਜੀ, ਉਹ ਜਿਹੜਾ ਕਿਸਾਨ ਜਿਹੜੇ ਬਣੇ ਹੋਏ ਆ, ਕੋਈ ਉਹ ਕਿਸਾਨ ਥੋੜ੍ਹਾ ਹੈਗੇ। ਮੇਰਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸਾਨਾਂ ਨਾਲ ਵਾ, ਉਹ ਕੋਈ ਕਿਸਾਨ ਨਹੀਂ ਹੈਗੇ।
ਉਹ ਤਾਂ ਇੱਕ ਹੋ ਹੱਲਾ ਪਾਉਣ ਵਾਸਤੇ ਦੂਜੀ ਪਾਰਟੀਆਂ ਨੇ ਖਰੀਦੇ ਹੋਏ ਬੰਦੇ ਆ। ਕੋਈ ਐਸੀ ਕੋਈ ਗੱਲ ਨਹੀਂ, ਕਿਸਾਨਾਂ ਦਾ ਕੋਈ ਇੱਥੇ ਗੁਰਦਾਸਪੁਰ 'ਚ ਤੇ ਵੈਸੇ ਕੋਈ ਰੌਲਾ ਨਹੀਂ, ਬੜੀ ਸ਼ਾਨ ਨਾਲ ਜਿੱਤਾਂਗੇ।
ਕਿੰਨੀ ਲੀਡ ਨਾਲ ਜਿੱਤੋਗੇ ਗੁਰਦਾਸਪੁਰ?
ਦੇਖੋ, ਇਹਦਾ ਅੰਦਾਜ਼ਾ ਲਗਾਉਣਾ ਤਾਂ ਬਹੁਤ ਆ, ਪਰ ਕਾਫੀ ਵੋਟ ਤੇ ਜਿੱਤਾਂਗੇ, ਇੱਕ ਇਤਿਹਾਸਿਕ ਜਿੱਤ ਹੋਏਗੀ।